ਹਾਂਜੀ ਦੋਸਤੋ, ਕਿਵੇਂ ਹੋ ਸਾਰੇ? PunjabiUpdate ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਤੇ ਗੁਰਵਿੰਦਰ ਖੇੜੀ ਵਾਲੇ ਬਾਬੇ ਦੇ ਘੋੜੇ ਪੰਜਾਬ ਸ਼ਿੰਗਾਰ ਨਾਲ ਹੋਇਆ ਧੱਕਾ, ਫਿਰ ਵੇਖੋ ਬਾਬੇ ਨੇ ਕਿਸ ਤਰ੍ਹਾਂ ਝੜਪਤ ਕੀਤੀ। ਤੁਹਾਨੂੰ ਦੱਸ ਦਈਏ ਕਿ ਦੋਸਤੋ ਕਿ ਹਾਲ ਹੀ ਦੇ ਵਿੱਚ ਮੋਗੇ ਦੇ ਵਿੱਚ ਘੋੜਿਆਂ ਦੇ ਮੁਕਾਬਲੇ ਹੋਏ ਤੇ ਇਸ ਵਿੱਚ ਕਿਸੇ ਵੀ ਨਸਲ ਦਾ ਘੋੜਾ ਹਿੱਸਾ ਲੈ ਸਕਦਾ ਸੀਗਾ ਤੇ ਗੁਰਵਿੰਦਰ ਬਾਬੇ ਦਾ ਘੋੜਾ ਪੰਜਾਬ ਸ਼ਿੰਗਾਰ ਵੀ ਲਿਆਂਦਾ ਗਿਆ ਤੇ ਮੁਕਾਬਲਾ ਸ਼ੁਰੂ ਹੋਇਆ ਤੇ ਸਾਰਿਆਂ ਨੂੰ ਇਹ ਉਮੀਦ ਸੀ ਕਿ ਪੰਜਾਬ ਸ਼ਿੰਗਾਰ ਦੀ ਹੀ ਜਿੱਤ ਪੱਕੀ ਏ, ਬਸ ਐਲਾਨ ਹੋਣਾ ਬਾਕੀ ਹੈ। ਤੇ ਪਰੰਤੂ ਹੋਇਆ ਬਿਲਕੁਲ ਇਸ ਦੇ ਉਲਟ, ਜਿਤਾ ਘੋੜਾ ਕੋਈ ਹੋਰ ਹੀ ਦਿੱਤਾ ਤੇ ਪੰਜਾਬ ਸ਼ਿੰਗਾਰ ਘੋੜਾ ਬਿਲਕੁਲ ਹੀ ਹਰਾ ਦਿੱਤਾ। ਤੇ ਖੇੜੀ ਵਾਲੇ ਬਾਬਾ ਗੁੱਸੇ ਵਿੱਚ ਆਇਆ ਤੇ ਕਿਹਾ, ਧੱਕਾ ਉਨਾ ਹੀ ਕਰੋ ਜਿੰਨਾ ਬੰਦਾ ਸਹਿ ਸਕੇ। ਤੇ ਇਸ ਤੋਂ ਬਾਅਦ ਖੇੜੀ ਵਾਲੇ ਬਾਬੇ ਵੱਲੋਂ ਇੰਸਟਾਗ੍ਰਾਮ ਤੇ ਸਟੋਰੀ ਲਾ ਕੇ ਕਿਹਾ ਗਿਆ ਕਿ ਪੰਜਾਬ ਸ਼ਿੰਗਾਰ ਦੀ ਚੜ੍ਹਾਈ ਜਰੀ ਨਹੀਂ ਗਈ ਤੇ ਪੰਜਾਬ ਸ਼ਿੰਗਾਰ ਨਾਲ ਧੱਕਾ ਕੀਤਾ ਤੇ ਇਹੋ ਜਿਹੇ ਮੁਕਾਬਲਿਆਂ ਵਿੱਚ ਗੁਰਵਿੰਦਰ ਖੇੜੀ ਦੁਬਾਰਾ ਨਹੀਂ ਜਾਂਦਾ ਤੇ ਲੋਕਾਂ ਦਾ ਧੰਨਵਾਦ ਪੰਜਾਬ ਸ਼ਿੰਗਾਰ ਦਾ ਸਾਥ ਦੇਣ ਲਈ। ਇੰਨਾ ਸਾਰਾ ਪਿਆਰ ਦੇ ਕੇ ਮੈਨੂੰ ਬਹੁਤ ਖੁਸ਼ੀ ਮਿਲੀ ਤੇ ਜਿੱਤ ਨਾਲੋਂ ਜ਼ਿਆਦਾ ਸਾਡੀ ਹਾਰ ਬੋਲਦੀ ਹੈ। ਤੇ ਹੁਣ ਕੌਣ-ਕੌਣ ਇਸ ਗੱਲ ਨਾਲੋਂ ਸਹਿਮਤ ਹੈ ਕਿ ਪੰਜਾਬ ਸ਼ਿੰਗਾਰ ਨਾਲ ਧੱਕਾ ਹੋਇਆ ਹੈ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਆਉਣ ਵਾਲੀਆਂ ਹੋਰ latest update ਦੇਖਣ ਲਈ PunjabiUpdate ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜਰੂਰ ਕਰਿਓ ਜੀ। ਧੰਨਵਾਦ।